ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਠਾਨਕੋਟ ਦੇ ਹਲਕਾ ਭੋਆ ਦੀ। ਦੱਸਦੇ ਇੱਥੇ ਕਾਂਗਰਸ ਪਾਰਟੀ ਦੇ ਵਿੱਚ ਕਾਫੀ ਜਿਹੜੀ ਇੱਕ ਵਾਰ ਫਿਰ ਮਜ਼ਬੂਤੀ ਹੋਈ ਹੈ। ਤਸਵੀਰਾਂ ਨਾਲ ਦੀ ਸਕਰੀਨ ਤੇ ਦੱਸ ਰਿਹਾ ਕਿ ਕਹਿ ਸਕਦੇ ਹਾਂ ਵੱਡੀ ਮਾਤਰਾ ਦੇ ਵਿੱਚ ਜਿਹੜਾ ਯੂਥ ਜਿਹੜਾ ਹੈਗਾ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਇਆ, ਜਿੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਵੱਲੋਂ ਉਹਨਾਂ ਨੂੰ ਪਾਰਟੀ ਦਾ ਸਰੋਪਾ ਪਾ ਕੇ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ। ਦੱਸਦੇ ਕਿ ਹੋਰ ਵੀ ਪਾਰਟੀਆਂ ਹੈਗੀਆਂ, ਪਰ ਇਹ ਜਿਹੜਾ ਯੂਥ ਹੈ ਇਸੇ ਪਾਰਟੀ ਦੇ ਵਿੱਚ ਕਿਉਂ ਸ਼ਾਮਲ ਹੋਇਆ, ਗੱਲਬਾਤ ਸੁਣਾਉਂਦੇ ਹਾਂ ਉਹਨਾਂ ਨਾਲ ਕੀਤੀ ਹੋਈ। ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਵੱਲੋਂ ਉਹਨਾਂ ਨੇ ਵੀ ਕਿਹਾ ਕਿ ਉਹਨਾਂ ਦੀ ਪਾਰਟੀ ਦੇ ਵਿੱਚ ਇਹਨਾਂ ਨੂੰ ਬਣਦਾ ਮਾਣ ਸਨਮਾਨ ਜਿਹੜਾ ਜ਼ਰੂਰ ਦਿੱਤਾ ਜਾਏਗਾ। ਗੱਲਬਾਤ ਸੁਣਾਉਂਦੇ ਹਾਂ ਯੂਥ ਨਾਲ ਵੀ ਕੀਤੀ ਹੋਈ ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਨਾਲ ਵੀ ਕੀਤੀ ਹੋਈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਆਪਣਾ
ਨਾਮ ਭਾਈ ਮੇਰਾ ਸੁਮਿਤ ਕਲੋਤਰਾ।
ਕੀ ਕਾਰਨ ਰਿਹਾ ਕਿ ਕਾਂਗਰਸ ਹੀ ਜੁਆਇਨ ਕੀਤੀ ਹੈ, ਪਾਰਟੀਆਂ ਤੇ ਹੋਰ ਵੀ ਬੜੀਆਂ?
ਸਾਨੂੰ ਸਾਹਿਬ ਜੀ ਦੇ ਕੰਮ ਬਹੁਤ ਜ਼ਿਆਦਾ ਚੰਗੇ ਲੱਗੇ ਜੋ ਇਹਨਾਂ ਨੇ ਪਿੰਡ ਵਿੱਚ ਕੀਤੇ ਹੋਏ ਨੇ ਪਹਿਲੇ ਵੀ, ਸਾਡੇ ਪਿੰਡਾਂ ਵਿੱਚ, ਬਾਕੀ ਨਾਲ ਦੇ ਪਿੰਡਾਂ ਵਿੱਚ ਜੋ ਵੀ ਕੰਮ ਕੀਤੇ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਆਪਣੇ ਕਾਲਜ ਦੇ ਮੁੰਡੇ, ਆਪਣੇ ਯਾਰ ਬੇਲੀ, ਭਰਾ ਭੈਣ ਜਿੰਨੇ ਵੀ ਜਿਹੜੇ ਨਾਲ ਮੇਰੇ ਰਹੇ, ਉਹਨਾਂ ਨੂੰ ਮੈਂ ਨਾਲ ਲੈ ਕੇ ਇਸ ਲਈ ਆਇਆ ਕਿ ਮੰਤਰੀ ਸਾਹਿਬ ਨੂੰ ਐਤਕੀ ਵੋਟ ਪਾਏ ਜਾਣ ਅਤੇ ਉਹਨਾਂ ਨੂੰ ਕਾਮਯਾਬ ਬਣਾਇਆ ਜਾਏ, ਜੋ ਕਿ ਆਪਾਂ ਆਉਣ ਵਾਲੀ ਸਾਡੀ ਅੱਗੇ ਜਿਹੜੇ ਮੁੰਡੇ ਆ ਸਾਡੇ ਜੋ ਬੇਰੁਜ਼ਗਾਰ ਨੇ, ਉਹਨਾਂ ਨੂੰ ਰੁਜ਼ਗਾਰ ਪ੍ਰਾਪਤ ਕੀਤਾ ਜਾਵੇ।
ਕਿਹੜੀ ਪਾਰਟੀ 'ਚ ਸ਼ਾਮਲ ਹੋਏ ਤੁਸੀਂ?
ਅਭੀ ਕਾਂਗਰਸ ਪਾਰਟੀ।
ਕਿੰਨਾ ਕੁ ਯੂਥ ਹੈ ਜਿਹੜਾ ਅੱਜ ਸ਼ਾਮਲ ਕੀਤਾ ਗਿਆ?
ਅੱਜ ਸਰ 30-35 ਮੁੰਡੇ ਮੇਰੇ ਨਾਲ ਤੁਰੇ ਆ ਜਿਹੜੇ ਹੈਗੇ ਆ, ਬਾਕੀ ਵੀ ਮੇਰੇ ਮੁੰਡੇ ਜਿਹੜੇ ਹੈ ਉਹ ਵੀ ਨਾਲ ਆਉਣਗੇ ਜ਼ਰੂਰ। ਅਤੇ ਹੁਣ ਜਿਹੜੇ ਮੁੰਡੇ ਆਏ ਆ ਸਰ ਨਾਲ, ਉਹ ਮੇਰੇ ਕੋਲਜ ਦੇ ਸਾਰੇ ਮੇਰੇ ਯਾਰ ਬੇਲੀ, ਮੇਰੇ ਭਰਾ ਭੈਣ ਜਿਹੜੇ ਆਏ ਆ।
ਅੱਜ ਜਿਹੜੀ ਜੁਆਇਨਿੰਗ ਹੋਈ ਹੈ, ਕਾਫੀ ਯੂਥ ਜਿਹੜਾ ਤੁਹਾਡੇ ਨਾਲ ਜੁੜਿਆ, ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਖੁਸ਼ੀ ਦੀ ਗੱਲ ਹੈ। ਜਦੋਂ ਪਾਰਟੀ ਦੀ ਗਰੋਥ ਹੁੰਦੀ ਹੈ, ਜਦੋਂ ਪਾਰਟੀ ਸੱਤਾ 'ਚ ਆਉਂਦੀ ਹੈ, ਉਹ ਉਸ ਵੇਲੇ ਆਉਂਦੀ ਹੈ ਜਿਸ ਵੇਲੇ ਬੱਚੇ, ਨੌਜਵਾਨ ਮੁੰਡੇ ਕੁੜੀਆਂ ਪਾਰਟੀ ਨਾਲ ਜੁੜਨ, ਫਿਰ ਉਹਦੀ ਹਵਾ ਬਣਦੀ ਹੈ। ਅਤੇ ਮੇਰੇ ਵੱਲੋਂ ਜਿਹੜੇ ਸਾਡੇ ਬੱਚੇ ਅੱਜ ਕਾਂਗਰਸ ਪਾਰਟੀ ਨੂੰ ਸ਼ਾਮਲ ਹੋਏ ਨੇ, ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਹੈ, ਮੁਬਾਰਕਾਂ ਨੂੰ। ਔਰ ਮੈਂ ਬਾਬੇ ਨਾਨਕ ਅੱਗੇ ਪ੍ਰਾਰਥਨਾ ਕਰਦਾ ਕਿ ਬਾਬੇ ਨਾਨਕ ਦਾ ਇਹ ਬੱਚਿਆਂ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਔਰ ਅੱਛੀ ਗੱਲ ਹੈ, ਮੈਂ ਤਾਂ ਬੱਚਿਆਂ ਨੂੰ ਇਹ ਗੱਲ ਕਹਿਣਾ ਹੀ ਚਾਹੁੰਦਾ ਕਿ ਅੱਛੇ ਕੰਮ ਵਾਲੇ ਪਾਸੇ ਧਿਆਨ ਕਰੋ, ਨਸ਼ਿਆਂ ਨੂੰ ਛੱਡ ਕੇ ਤੁਹਾਡੀ ਹੈਲਥ ਠੀਕ ਰਹਿਣੀ ਚਾਹੀਦੀ ਹੈ ਤੇ ਹੈਲਥ ਤਾਂ ਹੀ ਠੀਕ ਰਹਿਣੀ ਜੇ ਤੁਹਾਨੂੰ ਗਿਆਨ ਹੋ ਜੇ ਕਿ ਨਹੀਂ, ਮਾੜੀ ਚੀਜ਼ ਨਹੀਂ ਖਾਣੀ, ਮਾੜੇ ਕੰਮ ਨਹੀਂ ਕਰਨੇ, ਅੱਛੇ ਕੰਮ ਕਰਨੇ ਆ, ਮਾਂ ਪਿਓ ਦੇ ਸੰਸਕਾਰ ਜਿਹੜੇ ਉਹ ਨਾਲ ਲੈ ਕੇ ਚੱਲਣੇ ਆ ਤੇ ਫਿਰ ਬੱਚਾ ਜਿਹੜਾ ਤਰੱਕੀ ਕਰਦਾ। ਔਰ ਇਹ ਖੁਸ਼ੀ ਦੀ ਗੱਲ ਹੈ ਵੀ ਨੌਜਵਾਨ ਜਿਹੜੇ ਬੱਚੇ ਆ, ਇਹ ਸਾਡੇ ਨਾਲ ਜੁੜਦੇ ਪਏ ਆ। ਸਾਡੇ ਵੱਲੋਂ ਪਾਰਟੀ ਦੇ ਵਿੱਚ ਜੋ ਉਹਨਾਂ ਦਾ ਮਾਨ ਸਨਮਾਨ ਆ, ਉਹ ਪੂਰਾ ਮਿਲੇਗਾ। ਸਾਡੀ ਪਾਰਟੀ 'ਚ ਕਾਫੀ ਨਿਯੁਕਤੀਆਂ ਹੁਣ ਥੋੜ੍ਹੇ ਦਿਨਾਂ ਨੂੰ ਕਰਨੀ ਹੈ। ਜਿਸ ਤਰ੍ਹਾਂ ਨੌਜਵਾਨ ਬੱਚੇ ਨੇ, ਇਹਨਾਂ ਨੂੰ ਵੀ ਆਪਾਂ ਕੋਈ ਨਾ ਕੋਈ ਅਹੁਦੇ ਦਿਆਂਗੇ, ਜਿਹਦੇ ਨਾਲ ਆਪਣੀ ਪਾਰਟੀ ਦਾ ਪਿੰਡ ਪਿੰਡ ਜਾ ਕੇ ਡੋਰ ਟੂ ਡੋਰ ਪ੍ਰਚਾਰ ਕਰਨਗੇ ਔਰ ਆਪਣੀ ਪਾਰਟੀ ਨੂੰ ਸੱਤਾ 'ਤੇ ਲਿਆਉਣਗੇ। ਮਹਾਰਾਜ ਕਿਰਪਾ ਕਰੇ ਤੇ ਆਉਂਦੇ ਟਾਈਮ ਦੇ ਵਿੱਚ ਇਹਨਾਂ ਦੇ ਹੱਕ ਪੂਰੇ ਕੀਤੇ ਜਾਣਗੇ, ਜੋ ਇਹ ਕਹਿਣਗੇ ਕਰਾਂਗੇ। ਬਹੁਤ ਬਹੁਤ ਬੱਚਿਆਂ ਦਾ ਧੰਨਵਾਦ ਹੈ। ਜੈ ਹਿੰਦ।